ਗੜ੍ਹਸ਼ੰਕਰ ਬੀਤ ਇਲਾਕਾ ਝੁੰਗੀਆਂ ਵਿੱਚ ਜੋਸ਼ੀ ਸੀਮੈਂਟ ਸਟੋਰ ਬੀਣੇਵਾਲ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੀ ਵਿਸ਼ਵਕਰਮਾ ਸਕੀਮ ਦੁਆਰਾ ਲੋਕਾਂ ਨੂੰ ਜਾਗਰੂਕ ਕਰਵਾਇਆ ਗਿਆ। ਇਸ ਇਹ ਇਹ ਕੰਮ ਬੀਤ ਇਲਾਕੇ ਵਿੱਚ ਬੜੇ ਹੀ ਜੋਰਾਂ ਸ਼ੋਰਾਂ ਨਾਲ ਚੱਲ ਰਿਹਾ ਹੈ। ਹਲਕਾ ਗੜ੍ਹਸ਼ੰਕਰ ਦੇ ਬਾਕੀ ਮੰਡਲਾਂ ਵਿੱਚ ਵੀ ਹਲਕਾ ਇੰਚਾਰਜ ਪ੍ਰਦੀਪ ਰੰਗੀਲਾ ਜੀ ਵੱਲੋਂ ਬੜੀ ਹੀ ਉਤਸ਼ਾਹਪੂਰਵਕ ਚਲਾਇਆ ਜਾਵੇਗਾ। ਉਹਨਾਂ ਦੇ ਨਾਲ ਮੰਡਲ ਪ੍ਰਧਾਨ ਵਿਜੇ ਕਸ਼ਯਪ ਬਿੱਲਾ, ਜਨਰਲ ਸੈਕਟਰੀ ਅਲੋਕ ਰਾਣਾ, ਮਹਿਲਾ ਮੋਰਚਾ ਪ੍ਰਧਾਨ ਮਮਤਾ ਰਾਣਾ, ਮੀਤ ਪ੍ਰਧਾਨ ਵਿਵੇਕ ਸ਼ਰਮਾ, ਬੀਸੀ ਮੋਰਚਾ ਪ੍ਰਧਾਨ ਸਤਪਾਲ ਬਿੱਲੂ, ਐਸਸੀ ਮੋਰਚਾ ਪ੍ਰਧਾਨ ਰਾਜਕੁਮਾਰ, ਡਾਕਟਰ ਸੋਨੂ, ਮੁੱਖ ਸਲਾਹਕਾਰ ਰਜਨੀਸ਼ ਜੋਸ਼ੀ, ਸਲਾਹਕਾਰ ਜਗਰੂਪ ਮਹਿੰਦਵਾਣੀ, ਅਜਿੰਦਰ ਰਾਣਾ ਮਹਿੰਦਵਾਣੀ ਅਤੇ ਅਲੱਗ-ਅਲੱਗ ਪਿੰਡਾਂ ਦੇ ਲੋਕ ਮੌਜੂਦ ਸਨ। ਆਓ ਦੇਖਦੇ ਹਾਂ ਸੰਜੀਵ ਰਾਣਾ ਦੀ ਗੜ੍ਹਸ਼ੰਕਰ ਤੋਂ ਪੂਰੀ ਰਿਪੋਰਟ।
ਤੇ ਸਾਰੇ ਕਿੱਤਾ ਮੁਖੀ ਲੋਕ ਇੱਥੇ ਅਸੀਂ ਇਕੱਠੇ ਹੋਏ ਆ। ਆਪਣੇ ਆਪਣੇ ਕਿੱਤੇ ਦੇ ਵਿੱਚ ਸਾਰੇ ਨਿਪੁੰਨ ਨੇ। ਸਾਨੂੰ ਕੁਝ ਲੋਕ ਪਿੰਡਾਂ 'ਚ ਇਹੋ ਜਿਹੇ ਵੀ ਜਾਣਦੇ ਆ, ਸਾਨੂੰ ਸਾਰਿਆਂ ਨੂੰ, ਜਿਨ੍ਹਾਂ ਨੂੰ ਕੋਈ ਸੋਰਸ ਹੈ ਨਹੀਂ ਇਨਕਮ ਦਾ, ਪਰ ਉਹ ਕੰਮ ਕਰਨਾ ਚਾਹੁੰਦੇ ਆ। ਸਾਡਾ ਤੁਹਾਨੂੰ ਸਾਰਿਆਂ ਨੂੰ ਇੱਥੇ ਇਕੱਠੇ ਕਰਨ ਦਾ ਇਹ ਮੰਤਵ ਸੀਗਾ ਕਿ ਜਿਹੜਾ ਇਹ ਸੁਨੇਹਾ ਹੈ ਇਸ ਸਕੀਮ ਬਾਰੇ ਪਿੰਡਾਂ 'ਚ ਜਿਹੜੇ ਬਿਲਕੁਲ ਹੀ ਜ਼ਰੂਰਤਮੰਦ ਲੋਕ ਹੈ, ਜਿਨ੍ਹਾਂ ਨੂੰ ਵਾਕਈ ਲੋੜ ਹੈ, ਉਹਨਾਂ ਬਾਰੇ ਸਾਨੂੰ ਤੁਹਾਡੇ ਮਾਧਿਅਮ ਰਾਹੀਂ ਪਤਾ ਲੱਗ ਸਕੇ ਤੇ ਜਿਹੜਾ ਸਾਡਾ ਸੁਨੇਹਾ ਹੈ ਉਹ ਤੁਹਾਡੇ ਰਾਹੀਂ ਉਹਨਾਂ ਤੱਕ ਪਹੁੰਚ ਸਕੇ, ਤਾਂ ਜੋ ਉਹਨਾਂ ਤੱਕ ਇਸ ਜਿਹੜੀ ਪੀਐਮ ਵਿਸ਼ਵਕਰਮਾ ਸਕੀਮ ਹੈ ਇਹਦਾ ਲਾਭ ਪਹੁੰਚਾਇਆ ਜਾ ਸਕੇ। ਸੋ ਹੁਣ ਮੈਂ ਬੇਨਤੀ ਕਰੂੰਗਾ ਜੀ ਸਾਡੇ ਮੰਡਲ ਪ੍ਰਧਾਨ ਬਿੱਲਾ ਕੰਬਾਲਾ ਜੀ, ਉਹ ਵੀ ਆਪਣੇ ਸਾਰੇ ਸਾਥੀਆਂ ਨਾਲ ਰੂਬਰੂ ਹੋਣ, ਆਪਣੇ ਸ਼ਬਦ ਕਹਿਣ।
ਜੈ ਸ਼੍ਰੀ ਰਾਮ। ਅੱਜ ਇਹ ਮੇਰੀ ਪਹਿਲੀ ਮੀਟਿੰਗ ਹੈ ਬੀਜੇਪੀ ਦੀ। ਮੈਂ ਜਿਹੜਾ ਇਹ ਕਿੱਤਾ ਮੈਂ ਇਸ ਮਤਲਬ ਬੀਸੀ ਦਾ ਲਾ ਲਓ, ਮੈਂ ਬੀਸੀ ਵਿੱਚੋਂ ਹੀ ਹਾਂ। ਜਿੱਦਾਂ ਭਾਜੀ ਨੇ ਦੱਸਿਆ ਵੀ ਮੈਂ ਹੇਅਰ ਡਰੈਸਰ ਦਾ ਕੰਮ ਕਰਦਾ, ਭਾਜੀ ਮੈਂ ਵੀ ਇੱਕ ਹੇਅਰ ਡਰੈਸਰ ਦਾ ਹੀ ਕੰਮ ਕਰਦਾ। ਤੇ ਬਹੁਤ ਵੱਡੀ ਗੱਲ ਹੈ ਵੀ ਜਿਹੜਾ ਕਿ ਸਾਡੇ ਤਾਂ ਹਲਕਾ ਇੰਚਾਰਜ ਜਿਹੜਾ ਸਾਡੇ ਪ੍ਰਦੀਪ ਰੰਗੀਲਾ ਜੀ ਨੂੰ ਜਿਹੜੀ ਸਾਡੀ ਸਕੀਮ ਚੱਲਦੀ ਹੈ ਉਹਨੂੰ ਲਾਇਆ ਗਿਆ ਹੈ। ਅਸੀਂ ਦੱਸਿਆ ਕਿ ਨਾਈ ਆ ਗਏ, ਜਿਹੜੀ ਵਿਸ਼ਵਕਰਮਾ ਯੋਜਨਾ ਸਕੀਮ ਹੈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਜਿਹੜੀ ਇਹ ਸਕੀਮ ਇਹ ਲਾਗੂ ਕੀਤੀ ਹੈ, ਉਹਦੇ ਵਿੱਚ ਆਉਂਦੇ ਸਾਰੇ ਸਤਾਰਾਂ ਅਠਾਰਾਂ ਕਿਸਮ ਦੇ ਸਾਡੀ ਬਰਾਦਰੀ ਦੇ ਆਉਂਦੇ ਆ, ਜਿਹਦਾ ਬੀਸੀ ਦੇ, ਓਬੀਸੀ ਦੇ ਬੰਦੇ ਆਉਂਦੇ ਆ, ਨਾਈ ਆ ਗਏ, ਉਹਦੇ ਵਿੱਚ ਆਪਣੇ ਦਰਖਾਣ ਆ ਗਏ, ਮੰਨ ਲਓ ਵੈਲਡਿੰਗ ਵਾਲੇ ਆ ਗਏ, ਮੰਨ ਲਓ ਕਈ ਪ੍ਰਕਾਰ ਦੇ ਬੰਦੇ ਆ। ਸਾਡਾ ਮੀਟਿੰਗ ਰੱਖਣ ਦਾ ਅੱਜ ਇੱਕ ਇਹੀ ਮਕਸਦ ਆ ਵੀ ਸਾਡੇ ਵੀਰ ਕਈ ਕਹਿੰਦੇ ਵੀ ਸਾਨੂੰ ਇਹ ਦਿੱਤਾ ਤਾਂ ਵੀ ਇੱਕ ਪਿੰਡ ਚੋਂ ਜਾਂ ਦਸ ਜਾਂ ਬਾਰਾਂ ਬੰਦਿਆਂ ਦੇ ਦਿਓ, ਜਿਹੜੇ ਬੰਦੇ ਮੰਨ ਲਓ ਇਹ ਕੰਮ ਕਰਨੇ ਵਾਲੇ ਆ। ਮੰਨ ਲਓ ਕਈ ਤਾਂ ਬੰਦੇ।
ਮੈਂ ਮਨੋਹਰ ਲਾਲ, ਪਿੰਡ ਖਰਾਲੀ, ਕਿੱਤਾ ਮੇਰਾ ਕਾਰਪੈਂਟਰ ਜੀ।
ਸਤਪਾਲ, ਪਿੰਡ ਹਰਮਾ, ਬੀਸੀ ਮੋਰਚੇ ਦਾ ਮੰਡਲ ਪ੍ਰਧਾਨ। ਠੀਕ ਹੈ। ਬਾਕੀ ਮੈਂ ਮਾਨਯੋਗ ਮੋਦੀ ਸਾਹਿਬ ਦਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਕਰਦਾ ਕਿ ਜਿਹੜਾ ਸਾਡੀਆਂ ਪਿਛਲੀਆਂ ਪਿਛਲੀਆਂ ਜਾਤੀਆਂ ਨੂੰ ਸਾਨੂੰ ਬਹੁਤ ਵੱਡਾ ਮਾਣ ਦੇ ਕੇ ਸਾਡੀ ਬਾਬਾ ਵਿਸ਼ਵਕਰਮਾ ਸਕੀਮ ਜਿਹੜੀ ਹੈ ਸਾਡੇ ਲਈ ਚਲਾਈ ਹੈ, ਤਾਂ ਕਿ ਅਸੀਂ ਆਪਣੇ ਕੋਈ ਨਾ ਕੋਈ ਲਾਭ ਜਿਹੜਾ ਹੈ ਲੈ ਸਕੀਏ ਉਹਨਾਂ ਕੋਲ। ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ।
ਮੈਂ ਡਾਕਟਰ ਸੋਨੀ, ਐਸਸੀ ਮੋਰਚੇ ਦਾ ਪ੍ਰਧਾਨ, ਪਾਰਟੀ ਦਾ ਵਰਕਰ।
ਥੋੜਾ ਉੱਚੀ ਬੋਲਣਾ।
ਮੈਂ ਡਾਕਟਰ ਸੋਨੀ, ਐਸਸੀ ਮੋਰਚੇ ਦਾ ਪ੍ਰਧਾਨ ਬੀਤ।
ਮੈਂ ਜਗਰੂਪ ਸਿੰਘ ਰਾਣਾ, ਪਿੰਡ ਮਹਿੰਦਵਾਣੀ ਤੋਂ, ਬੀਜੇਪੀ ਦਾ ਇੱਕ ਛੋਟਾ ਜਿਹਾ ਵਰਕਰ, ਪਰ ਪੁਰਾਣਾ ਬਹੁਤ ਹੈਗਾ ਜੀ।
ਰਜਨੀਸ਼ ਜੋਸ਼ੀ, ਕਾਰਜਕਰਤਾ, ਭਾਰਤੀ ਜਨਤਾ ਪਾਰਟੀ ਬੀਤ ਮੰਡਲ।
ਮੈਂ ਵਿਵੇਕ ਸ਼ਰਮਾ, ਬੀਤ ਮੰਡਲ ਦਾ ਵਾਈਸ ਪ੍ਰੈਜ਼ੀਡੈਂਟ, ਹੋਰ ਮੇਰਾ ਕਿੱਤਾ ਮੈਂ ਪੰਡਤ ਦਾ ਕੰਮ ਕਰਦਾ ਜੀ।
ਜੈ ਸ਼੍ਰੀ ਰਾਮ ਸਾਰਿਆਂ ਨੂੰ। ਮੈਂ ਰਾਜਕੁਮਾਰ ਚੌਹਾਨ, ਪਿੰਡ ਕਾਲੀ, ਬੂਥ ਇੰਚਾਰਜ, ਕਿੱਤਾ ਕਾਰਪੈਂਟਰ।
ਨੰਦ ਲਾਲ, ਪਿੰਡ ਚੱਬਾ, ਮੈਂ ਕਾਰਪੈਂਟਰ।
ਮੁਖਤਿਆਰ ਸਿੰਘ, ਪਿੰਡ ਨੈਣਵਾ ਜੀ, ਕਿੱਤਾ ਹੈਗਾ ਟੀਚਰ।
ਮੈਂ ਬਲਰਾਮ ਸਿੰਘ, ਪਿੰਡ ਹਰਮਾ, ਕਿੱਤਾ ਪਲੰਬਰ।
ਮੈਂ ਸੁਸ਼ੀਲ ਕੁਮਾਰ, ਪਿੰਡ ਹਰਮਾ, ਕਿੱਤਾ ਰਾਜ।
ਮੈਂ ਗੁਰਦੀਪ ਸਿੰਘ, ਪਿੰਡ ਨੈਣਮਾ, ਕਿੱਤਾ ਕਾਰਪੈਂਟਰ।
ਮੇਰਾ ਸਭ ਤੋਂ ਪਹਿਲਾਂ ਤਾਂ ਮੁਬਾਰਕਬਾਦ ਦਿੰਦਾ, ਮੇਰੀ ਗੈਰ ਹਾਜ਼ਰੀ ਵਿੱਚ ਪ੍ਰਧਾਨ ਜੀ ਬਣੇ ਆ ਵਿਜੇ ਕੁਮਾਰ ਜੀ, ਰੰਗੀਲਾ ਜੀ, ਮੈਡਮ ਮਮਤਾ ਜੀ, ਇਹਨਾਂ ਨੂੰ ਨਵੇਂ ਅਹੁਦੇਦਾਰੀਆਂ ਮਿਲੀਆਂ। ਮੇਰੇ ਦਿਲੋਂ ਮੁਬਾਰਕਬਾਦ ਹੈ ਇਹਨਾਂ ਨੂੰ। ਸੰਜੇ ਸਾਹਿਬ ਨੂੰ ਵੀ, ਬਿੱਲੂ ਜਿਹਨਾਂ ਨੂੰ ਤੁਸੀਂ ਕਹਿੰਦੇ ਹੋ, ਸਾਡੇ ਨਾਲ ਜਵਾਈ ਹੈ ਇਹ ਮਿਲਿਆ ਤੇ ਸਾਨੂੰ ਤਾਂ ਬੜਾ ਮਾਣ ਹੈ ਇਹਨਾਂ ਤੇ ਤੇ ਬੜੀ ਖੁਸ਼ੀ ਹੈ। ਤਾੜੀਆਂ ਮਾਰ ਕੇ ਆਪਾਂ ਇਹਨਾਂ ਨੂੰ ਇੱਕ ਵਾਰੀ ਸਵਾਗਤ ਕਰੀਏ।
ਮੇਰਾ ਨਾਮ ਐਡਵੋਕੇਟ ਦਰਸ਼ਨਦੀਪ ਤੇ ਫਿਲਹਾਲ ਮਹਿਲਾ ਮੋਰਚਾ ਦੀ ਪ੍ਰਧਾਨ ਇੱਥੇ ਬੀਤ ਮੰਡਲ ਤੋਂ ਸਿਲੈਕਟ ਕੀਤਾ ਗਿਆ। ਤੇ ਮੈਂ ਸਾਰੇ ਜਿੰਨੇ ਭਾਈ ਸਾਹਿਬ, ਮੈਡਮ ਆਏ ਹੋਏ ਇਹਨਾਂ ਸਾਰਿਆਂ ਨੂੰ ਜੀ ਆਇਆਂ ਨੂੰ ਕਰਦੀ ਹਾਂ। ਤੇ ਅੱਜ ਜੋ ਜਿਸ ਵਾਸਤੇ ਸਾਨੂੰ ਇੱਥੇ ਇਕੱਠਾ ਕੀਤਾ ਗਿਆ, ਇਹ ਇੱਕ ਪ੍ਰਧਾਨ ਮੰਤਰੀ ਜੀ ਨੇ ਵਿਸ਼ੇਸ਼ ਸਕੀਮ ਕੱਢੀ ਹੋਈ ਹੈ। ਇਹ ਇੱਕ ਇਹ ਨਹੀਂ ਹੈ ਕਿ ਅਹ, ਛੋਟੀਆਂ ਜਾਤੀਆਂ ਵਾਸਤੇ, ਜੋ ਜੋਸ਼ੀ ਸਾਹਿਬ ਨੇ ਕਿਹਾ, ਹੁਣ ਸਾਡੀ ਬਾਰ-ਬਾਰ ਸਾਨੂੰ ਕਿ ਰੂਟੀਨ ਵਿੱਚ ਸਾਡੇ ਕੋਲ ਕਿਹਾ ਜਾਂਦਾ ਕਿ ਇਹ ਜਾਤੀਵਾਦ ਜਾਂ ਕੁਝ ਵੀ ਹੈ, ਇਹ ਸਾਡੇ ਮੂੰਹ ਤੇ ਚੜ੍ਹ ਗਏ ਹੋਏ ਆ ਸ਼ਬਦ।
ਪਰ ਫਿਰ ਵੀ ਮੈਂ ਇਹਨਾਂ ਨੂੰ ਕੱਟਦੀ ਹੋਈ ਇਹ ਕਹਿੰਦੀ ਕਿ ਇਹ ਸਿਰਫ ਇਹ ਹੈ ਕਿ ਜਿਹੜੇ ਆਪਣੇ ਸ਼ਰਮਿਕਾਂ ਵਾਸਤੇ ਹੈ, ਨਾ ਕੋਈ ਜਾਤੀ ਹੈ, ਨਾ ਕੋਈ ਕੁਛ ਹੈ। ਇਹ ਸ਼ਰਮਿਕ ਹੈ, ਮਜ਼ਦੂਰਾਂ ਵਾਸਤੇ ਹੈ ਕਿ ਜਿਹੜੇ ਥੋੜੇ ਐਸਟੈਬਲਿਸ਼ ਨਹੀਂ ਹੋ ਪਾਉਂਦੇ ਜਲਦੀ, ਉਹਨਾਂ ਵਾਸਤੇ ਪ੍ਰਧਾਨ ਮੰਤਰੀ ਨੇ ਯੋਜਨਾ ਕੱਢੀ ਹੈ ਕਿ ਵਿਸ਼ਵਕਰਮਾ ਯੋਜਨਾ। ਉਹਦੇ
ਇਸ ਮੰਡਲ ਦੇ ਮੰਡਲ ਅਧਿਅਕਸ਼ ਵਿਜੇ ਕੁਮਾਰ ਬਿੱਲਾ ਜੀ, ਮਹਿਲਾ ਮੋਰਚਾ ਦੀ ਅਧਿਅਕਸ਼ ਭੈਣ ਮਮਤਾ ਰਾਣਾ ਜੀ, ਇਸ ਮੰਡਲ ਤੋਂ ਜਨਰਲ ਸੈਕਟਰੀ ਅਲੋਕ ਰਾਣਾ ਜੀ ਔਰ ਜ਼ਿਲ੍ਹਾ ਕਿਸਾਨ ਮੋਰਚਾ ਦੇ ਸਕੱਤਰ ਲੰਬੜਦਾਰ ਅਜਿੰਦਰ ਜੀ ਔਰ ਬਹੁਤ ਹੀ ਸੀਨੀਅਰ ਰਜਨੀਸ਼ ਜੋਸ਼ੀ ਜੀ, ਇਸ ਮੰਡਲ ਦੇ ਸਲਾਹਕਾਰ ਜਗਰੂਪ ਜੀ, ਵਿਸ਼ਵਕਰਮਾ ਯੋਜਨਾ ਦੇ ਤਹਿਤ ਜਿਹੜੀ ਇਹ ਮੀਟਿੰਗ ਬੁਲਾਈ ਗਈ ਹੈ, ਮੈਂ ਆਪ ਸਭ ਨੂੰ ਜੀ ਆਇਆਂ ਆਖਦਾ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਇਸ ਸਕੀਮ ਦਾ ਨਾਮ ਪ੍ਰਧਾਨ ਮੰਤਰੀ ਵਿਸ਼ਵਕਰਮਾ ਯੋਜਨਾ ਹੈ। ਇਹ ਸਰਕਾਰੀ ਸਕੀਮ ਹੈ। ਕੇਂਦਰ ਸਰਕਾਰ ਵੱਲੋਂ, ਮਾਨਨੀय ਨਰਿੰਦਰ ਮੋਦੀ ਜੀ ਪ੍ਰਧਾਨ ਮੰਤਰੀ ਜੀ ਵੱਲੋਂ ਇਹ ਸਕੀਮ ਸਤੰਬਰ ਮਹੀਨੇ 'ਚ ਲਾਗੂ ਕੀਤੀ ਗਈ।